ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਉਹਨਾਂ ਦੇ ਲਈ ਹੈ ਜੋ ਕਹਿੰਦੇ ਨੇ ਕਿ ਸਾਡੇ ਸਰੀਰ ਦੇ ਵਿੱਚ ਦਰਦ ਰਹਿੰਦਾ ਹੈ, ਪੱਥਰੀ ਦਾ ਦਰਦ ਰਹਿੰਦਾ ਹੈ, ਗੋਡੇ ਮੋਢੇ ਤੇ ਲੱਕ ਦਰਦ ਰਹਿੰਦਾ ਹੈ, ਕਿਸੇ ਵੀ ਕੰਮ ਨੂੰ ਕਰਨ ਨੂੰ ਦਿਲ ਨਹੀਂ ਕਰਦਾ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਕੋਈ ਵੀ ਸਰੀਰਕ ਦੁੱਖ ਰੋਗ ਲੱਗਾ ਹੈ ਉਸ ਨੂੰ ਠੀਕ ਕਰਨ ਦੀ ਜੁਗਤੀ ਦੱਸਾਂਗੇ। ਇਸ ਲਈ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਜ਼ਰੂਰ ਸੁਣੋ ਤੇ ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਅਕਸਰ ਹੀ ਅਸੀਂ ਦੇਖਦੇ ਹਾਂ ਕਿ ਅੱਜ ਕੱਲ੍ਹ ਬਿਮਾਰੀਆਂ ਦਾ ਰੋਗ ਬਹੁਤ ਜ਼ਿਆਦਾ ਹੋਇਆ ਪਿਆ ਹੈ। ਜਿਹਨੂੰ ਵੀ ਪੁੱਛੀਏ ਸੈੱਲ ਘਟੇ ਨੇ, ਬੁਖਾਰ ਹੋਇਆ ਹੈ। ਅੱਜ ਕੱਲ੍ਹ ਸਾਡਾ ਰਹਿਣ ਸਹਿਣ ਬਦਲ ਗਿਆ ਹੈ, ਸਾਡੀਆਂ ਖੁਰਾਕਾਂ ਉਹ ਨਹੀਂ ਰਹੀਆਂ, ਜਿਸ ਕਾਰਨ ਕਰਕੇ ਬੱਚਿਆਂ ਤੋਂ ਲੈ ਕੇ ਵੱਡਿਆਂ ਤੱਕ ਸਭ ਦੇ ਸਰੀਰ ਬਿਮਾਰੀਆਂ ਦੇ ਨਾਲ ਘਿਰੇ ਪਏ ਹਨ। ਪੱਥਰੀ, ਐਲਰਜੀ ਦਾ ਰੋਗ ਵੀ ਅੱਜ ਕੱਲ੍ਹ ਬਹੁਤ ਲੋਕਾਂ ਦੇ ਵਿੱਚ ਸੁਣਨ ਨੂੰ ਮਿਲਦਾ ਹੈ। ਅੱਕੇ ਥੱਕੇ ਲੋਕ ਆਪਣੇ ਦੁੱਖ ਦੂਰ ਕਰਨ ਦੇ ਲਈ ਪਤਾ ਨਹੀਂ ਕਿੰਨੇ ਕਿੰਨੇ ਡਾਕਟਰ ਬਦਲ ਦਿੰਦੇ ਹਨ, ਦਵਾਈਆਂ ਲੈਂਦੇ ਹਨ, ਪਰ ਬਿਮਾਰੀ ਫਿਰ ਵੀ ਠੀਕ ਨਹੀਂ ਹੁੰਦੀ। ਅੱਜ ਦੀ ਵੀਡੀਓ ਇਸੇ ਵਿਸ਼ੇ ਤੇ ਹੈ। ਸਾਧ ਸੰਗਤ ਜੀ, ਮਹਾਂਪੁਰਖ ਜੀ ਸਮੱਤ ਬਖਸ਼ਦੇ ਹਨ ਕਿ ਸਰੀਰ ਨੂੰ ਰੋਗ ਪਾਪ ਕਾਰਨ ਹੀ ਲੱਗਦੇ ਹਨ। ਪਾਪ ਦਾ ਇਲਾਜ ਦੁਨੀਆ ਦਾ ਕੋਈ ਡਾਕਟਰ ਵੀ ਨਹੀਂ ਕਰ ਸਕਦਾ। ਪਾਪ ਦਾ ਇਲਾਜ ਤਾਂ ਸਿਰਫ ਗੁਰੂ ਕੋਲ ਹੈ। ਸਾਧ ਸੰਗਤ ਜੀ, ਕੁਝ ਕੁ ਸਾਲ ਪਹਿਲਾਂ ਦਾ ਜ਼ਿਕਰ ਹੈ ਕਿ ਚੰਗੇ ਤਕੜੇ ਬਿਜ਼ਨਸਮੈਨ ਪਟਨਾ ਸਾਹਿਬ ਤੋਂ ਪੰਜਾਬ ਆਏ ਕਿ ਅਸੀਂ ਗੁਰੂ ਜੀ ਦੇ ਚਰਨ ਛੋਹ ਸਥਾਨਾਂ ਦੇ ਦਰਸ਼ਨ ਕਰਨ ਜਾਣਾ ਹੈ। ਪੰਜਾਬ ਆ ਕੇ ਉਹਨਾਂ ਦੀ ਦਿੱਲੀ ਜਾਣ ਦੀ ਵਿਚਾਰ ਬਣ ਗਈ। ਜਦੋਂ ਉਹ ਦਿੱਲੀ ਪਹੁੰਚੇ ਤਾਂ ਜਿਹੜੇ ਕੱਪੜੇ ਦਾ ਵਪਾਰੀ ਸੀ ਉਸ ਦੇ ਅਚਾਨਕ ਹੀ ਬਹੁਤ ਬਹੁਤ ਤੇਜ਼ ਦਰਦ ਹੋਣ ਲੱਗ ਗਿਆ। ਦਰਦ ਤੇਜ਼ ਹੋਣ ਕਾਰਨ ਉਹ ਡਾਕਟਰ ਦੇ ਕੋਲ ਗਏ ਤੇ ਚੈੱਕਅਪ ਕਰਵਾਇਆ ਤਾਂ ਪਤਾ ਲੱਗਾ ਕਿ ਉਸ ਨੂੰ ਪੱਥਰੀ ਦੀ ਪ੍ਰੋਬਲਮ ਹੈ। ਡਾਕਟਰ ਕਹਿੰਦੇ ਕਿ ਪੱਥਰੀ ਆਪਰੇਸ਼ਨ ਨਾਲ ਹੀ ਬਾਹਰ ਨਿਕਲੇਗੀ, ਤੁਹਾਨੂੰ ਜਲਦੀ ਹੀ ਆਪਰੇਸ਼ਨ ਕਰਵਾਉਣਾ ਪਵੇਗਾ। ਉਹ ਕਹਿੰਦਾ, ਡਾਕਟਰ ਸਾਹਿਬ, ਆਪਰੇਸ਼ਨ ਤਾਂ ਅਸੀਂ ਲੁਧਿਆਣੇ ਜਾ ਕੇ ਹੀ ਕਰਵਾ ਲਵਾਂਗੇ, ਤੁਸੀਂ ਇੱਕ ਵਾਰ ਦਰਦ ਰੋਕਣ ਦੇ ਲਈ ਕੋਈ ਇੰਜੈਕਸ਼ਨ ਲਗਾ ਦਿਓ। ਡਾਕਟਰ ਨੇ ਇੰਜੈਕਸ਼ਨ ਲਗਾ ਦਿੱਤਾ। ਫਿਰ ਉਹ ਬੰਗਲਾ ਸਾਹਿਬ ਦਰਸ਼ਨ ਕਰਨ ਦੇ ਲਈ ਚਲੇ ਗਏ। ਦਰਸ਼ਨ ਕਰਦਿਆਂ ਕਰਦਿਆਂ ਫਿਰ ਉਸਦੇ ਹਲਕਾ ਹਲਕਾ ਦਰਦ ਸ਼ੁਰੂ ਹੋ ਗਿਆ। ਉਹ ਕੁਝ ਕਾਹਲੀ ਕਰਨ ਲੱਗੇ ਕਿ ਜਲਦੀ ਚੱਲੀਏ, ਪਰ ਜਦੋਂ ਉਹ ਬੰਗਲਾ ਸਾਹਿਬ ਜਲ ਛਕਣ ਲੱਗਿਆ ਤਾਂ ਉਹ ਕਹਿੰਦੇ ਕਿ ਗੁਰੂ ਸਾਹਿਬਾਨ ਦੀ ਕਿਰਪਾ ਦੇ ਨਾਲ ਮੇਰਾ ਫੁਰਨਾ ਬਣਿਆ ਕਿ ਗੁਰੂ ਸਾਹਿਬਾਨ ਦੀ ਬਖਸ਼ਿਸ਼ ਦੇ ਨਾਲ ਜੇ ਲੋਕਾਂ ਦਾ ਚੇਚਕ ਠੀਕ ਹੋ ਸਕਦਾ ਹੈ ਤਾਂ ਮੇਰੀ ਪੱਥਰੀ ਦੀ ਕਿਹੜੀ ਗੱਲ ਹੈ। ਉਹ ਕਹਿੰਦਾ ਕਿ ਮੈਂ ਰੱਜ ਕੇ ਜਲ ਛਕ ਲਿਆ ਤੇ ਫਿਰ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕੀਤੀ ਜੇ ਮੈਨੂੰ ਇਹ ਵੀ ਮਿਲ ਸਕਦਾ ਹੈ ਤਾਂ ਉਹਨਾਂ ਨੇ ਮੈਨੂੰ ਜਲ ਨਾਲ ਭਰੀ ਹੋਈ ਇੱਕ ਕੈਨੀ ਦੇ ਦਿੱਤੀ। ਫਿਰ ਉਹ ਕਹਿੰਦੇ ਕਿ ਅਸੀਂ ਉੱਥੋਂ ਜਲ ਲੈ ਕੇ ਚੱਲ ਪਏ ਅਤੇ ਲੁਧਿਆਣੇ ਤੱਕ ਪਹੁੰਚਦਿਆਂ ਪਹੁੰਚਦਿਆਂ ਥੋੜ੍ਹਾ ਥੋੜ੍ਹਾ ਜਲ ਛਕਦੇ ਹੋਏ ਸਾਰੀ ਕੈਨੀ ਜਲ ਦੀ ਛਕ ਲਈ ਅਤੇ ਹਰ ਵਾਰ ਜਲ ਛਕਦਿਆਂ ਨਾਲ ਨਾਲ ਜਪਦੇ ਰਹੇ, ਸ਼੍ਰੀ ਹਰਿ ਕ੍ਰਿਸ਼ਨ ਧਿਆਈਏ, ਜਿਸ ਡਿਠੇ ਸਭ ਦੁੱਖ ਜਾਏ। ਜਦੋਂ ਉਹ ਲੁਧਿਆਣੇ ਆਪਣੇ ਘਰ ਪਹੁੰਚੇ ਤਾਂ ਉਹਨਾਂ ਨੇ ਦੱਸਿਆ ਕਿ ਮੈਨੂੰ ਬਹੁਤ ਤੇਜ਼ ਯੂਰੀਨ ਆਇਆ ਤੇ ਜਦੋਂ ਮੈਂ ਵਾਸ਼ਰੂਮ ਗਿਆ ਤਾਂ ਇੱਕਦਮ ਹੀ ਪੱਥਰੀ ਬੁੜਕ ਕੇ ਬਾਹਰ ਨਿਕਲ ਗਈ ਅਤੇ ਉਸ ਤੋਂ ਬਾਅਦ ਮੈਨੂੰ ਕਦੇ ਪੱਥਰੀ ਨਹੀਂ ਹੋਈ। ਸੋ ਇੱਥੇ ਵਿਚਾਰਨ ਵਾਲੀ ਗੱਲ ਸੰਗਤ ਜੀ ਇਹ ਹੈ ਕਿ ਉਸ ਇਨਸਾਨ ਨੂੰ ਕਿਸੇ ਦਵਾਈ ਦੀ ਲੋੜ ਨਹੀਂ ਪਈ। ਜਿਹੜੀ ਪੱਥਰੀ ਨੂੰ ਡਾਕਟਰ ਕਹਿੰਦੇ ਸੀ ਕਿ ਆਪਰੇਸ਼ਨ ਕਰਵਾ ਕੇ ਕਢਵਾਉਣੀ ਪਵੇਗੀ, ਉਹੀ ਪੱਥਰੀ ਸਿਰਫ ਭਾਵਨਾ ਨਾਲ, ਗੁਰੂ ਜੀ ਦਾ ਨਾਮ ਲੈਣ ਨਾਲ ਅਤੇ ਜਲ ਛਕਣ ਨਾਲ ਬਾਹਰ ਨਿਕਲ ਗਈ। ਇਸ ਤਰ੍ਹਾਂ ਹੀ ਐਲਰਜੀ ਦੀ ਵੀ ਇੱਕ ਘਟਨਾ ਹੋਰ ਸਾਹਮਣੇ ਆਉਂਦੀ ਹੈ। ਸਾਧ ਸੰਗਤ ਜੀ, ਤੀਜੇ ਪਾਤਸ਼ਾਹ ਜੀ ਦੇ ਸਮੇਂ ਦਾ ਜ਼ਿਕਰ ਹੈ। ਇੱਕ ਗੁਰਸਿੱਖ ਗੁਰੂ ਸਾਹਿਬਾਂ ਦੇ ਦਰਸ਼ਨ ਕਰਨ ਅਤੇ ਸੇਵਾ ਕਰਨ ਦੇ ਲਈ ਆਇਆ ਕਰਦਾ ਹੈ। ਉਹ ਆਪਣੇ ਇਲਾਕੇ ਦੀ ਸੰਗਤ ਨੂੰ ਵੀ ਗੁਰੂ ਮਹਾਰਾਜ ਜੀ ਦੇ ਦਰਸ਼ਨ ਕਰਨ ਦੇ ਲਈ ਲੈ ਕੇ ਆਇਆ ਕਰਦਾ। ਗੁਰੂ ਜੀ ਨੇ ਉਸ ਨੂੰ ਆਪਣੇ ਇਲਾਕੇ ਦੀ ਜਥੇਦਾਰੀ ਦਿੱਤੀ ਤੇ ਬਚਨ ਕੀਤਾ ਕਿ ਗੋਇੰਦਵਾਲ ਸਾਹਿਬ ਕਾਰ ਸੇਵਾ ਚੱਲ ਰਹੀ ਹੈ, ਤੂੰ ਆਪ ਵੀ ਆਇਆ ਕਰ ਅਤੇ ਸੰਗਤਾਂ ਨੂੰ ਵੀ ਸੇਵਾ ਕਰਨ ਦੇ ਲਈ ਲੈ ਆਇਆ ਕਰ। ਹੁਣ ਉਸ ਗੁਰਸਿੱਖ ਨੇ ਗੁਰੂ ਜੀ ਨੂੰ ਸੱਤ ਬਚਨ ਕਿਹਾ ਤੇ ਆਪਣੇ ਨਗਰ ਨੂੰ ਲੈ ਕੇ ਆਇਆ ਕਰਨਾ। ਕੁਝ ਦਿਨਾਂ ਪਿੱਛੋਂ ਸੰਗਤ ਨੂੰ ਨਾਲ ਲੈ ਕੇ ਢੋਲ ਚਮਟਿਆਂ ਦੇ ਨਾਲ ਕੀਰਤਨ ਕਰਦੇ ਹੋਏ ਗੁਰੂ ਜੀ ਦੇ ਦਰਸ਼ਨ ਕਰਨ ਆ ਰਹੇ ਸੀ। ਰਸਤੇ ਦੇ ਵਿੱਚ ਕੁਝ ਕੁ ਆਰਾਮ ਕਰਨ ਦੇ ਲਈ ਸਾਰੀ ਸੰਗਤ ਇੱਕ ਖੂਹ ਤੇ ਰੁਕ ਗਈ। ਜਥੇਦਾਰ ਨੇ ਪ੍ਰਸ਼ਾਦਾ ਜੋ ਘਰੋਂ ਸਾਰੀ ਸੰਗਤ ਵਾਸਤੇ ਤਿਆਰ ਕਰਕੇ ਲਿਆਂਦਾ ਸੀ, ਉਹ ਖੋਲ੍ਹਿਆ ਤੇ ਸਾਰੀ ਸੰਗਤ ਵਰਤਾ ਦਿੱਤਾ। ਜਦੋਂ ਅਖੀਰ ਦੇ ਵਿੱਚ ਦੋ ਪ੍ਰਸ਼ਾਦੇ ਬਚੇ ਤਾਂ ਜਥੇਦਾਰ ਆਪ ਉਹ ਪ੍ਰਸ਼ਾਦੇ ਛਕਣ ਦੇ ਲਈ ਬੈਠ ਗਿਆ। ਜਦੋਂ ਉਹ ਬੈਠ ਕੇ ਪ੍ਰਸ਼ਾਦਾ ਛਕਣ ਲੱਗਾ ਤਾਂ ਉਸੇ ਵੇਲੇ ਹੀ ਉੱਥੇ ਇੱਕ ਕੋਹੜੀ ਆ ਗਿਆ। ਉਸ ਕੋਹੜੀ ਨੇ ਜਥੇਦਾਰ ਦੇ ਕੋਲ ਆ ਕੇ ਬੇਨਤੀ ਕੀਤੀ, ਤੁਸੀਂ ਭਲੇ ਪੁਰਸ਼ ਪ੍ਰਤੀਤ ਹੁੰਦੇ ਹੋ, ਮੈਂ ਬਹੁਤ ਦਿਨਾਂ ਦਾ ਭੁੱਖਾ ਹਾਂ, ਮੈਨੂੰ ਪ੍ਰਸ਼ਾਦਾ ਦੇ ਦਿਓ। ਸਾਰੀ ਸੰਗਤ ਕਹਿਣ ਲੱਗੀ ਕਿ ਪ੍ਰਸ਼ਾਦਾ ਤਾਂ ਹੈ ਨਹੀਂ, ਪਰ ਜਥੇਦਾਰ ਨੇ ਕਿਹਾ ਕਿ ਕੋਈ ਗੱਲ ਨਹੀਂ, ਜਿਸ ਤਰ੍ਹਾਂ ਤੀਸਰੇ ਪਾਤਸ਼ਾਹ ਜੀ ਦਾ ਹੁਕਮ, ਰੋਜ਼ ਪ੍ਰਸ਼ਾਦਾ ਛਕੀਦਾ ਹੀ ਹੈ, ਜੇ ਇੱਕ ਵੇਲੇ ਦਾ ਨਾਗਾ ਪੈ ਵੀ ਜਾਊ ਤਾਂ ਕੋਈ ਹਰਜ ਨਹੀਂ। ਇਹ ਕਹਿ ਕੇ ਪ੍ਰਸ਼ਾਦਾ ਉਸ ਕੋਹੜੀ ਨੂੰ ਦੇ ਦਿੱਤਾ ਤੇ ਉਸ ਕੋਹੜੀ ਨੇ ਪ੍ਰਸ਼ਾਦਾ ਛਕ ਕੇ ਉਸ ਜਥੇਦਾਰ ਨੂੰ ਪੁੱਛਿਆ। ਉਸ ਜਥੇਦਾਰ ਨੂੰ ਬਹੁਤ ਅਸੀਸਾਂ ਦਿੱਤੀਆਂ। ਪ੍ਰਸ਼ਾਦਾ ਛਕ ਕੇ ਕੋਹੜੀ ਨੇ ਪੁੱਛਿਆ ਕਿ ਸੰਗਤ ਕਿੱਥੇ ਜਾ ਰਹੀ ਹੈ? ਸੰਗਤ ਨੇ ਦੱਸਿਆ ਕਿ ਸ਼੍ਰੀ ਗੋਇੰਦਵਾਲ ਸਾਹਿਬ ਨਵਾਂ ਤੀਰਥ ਪ੍ਰਗਟ ਹੋ ਰਿਹਾ ਹੈ, ਬਾਉਲੀ ਸਾਹਿਬ ਦੀ ਉਸਾਰੀ ਹੋ ਰਹੀ ਹੈ ਤੇ ਸੇਵਾ ਕਰਨ ਸੰਗਤ ਤੀਸਰੇ ਪਾਤਸ਼ਾਹ ਜੀ ਦੇ ਦਰਸ਼ਨ ਕਰਨ ਜਾ ਰਹੀ ਹੈ।
ਹੁਣ ਉਸ ਕੋਹੜੀ ਨੇ ਸੰਗਤ ਨੂੰ ਕਿਹਾ ਕਿ ਮੈਨੂੰ ਨਾਲ ਲੈ ਕੇ ਚੱਲੋ, ਪਰ ਕੋਹੜੀ ਦੇ ਸਾਰੇ ਸਰੀਰ 'ਚ ਜ਼ਖਮ ਤੇ ਪਾਕ ਨਿਕਲਦੀ ਸੀ। ਸਭ ਨੇ ਜਵਾਬ ਦੇ ਦਿੱਤਾ ਕਿ ਅਸੀਂ ਤੈਨੂੰ ਕਿਵੇਂ ਲੈ ਕੇ ਚੱਲੀਏ, ਪਰ ਜਥੇਦਾਰ ਨੇ ਕਿਹਾ ਕਿ ਚਲੋ ਕੋਈ ਗੱਲ ਨਹੀਂ, ਮੈਂ ਤੁਹਾਨੂੰ ਲੈ ਕੇ ਚੱਲਦਾ ਹਾਂ, ਤੂੰ ਬੈਠ ਮੇਰੇ ਮੋਢਿਆਂ ਤੇ ਦੋਵੇਂ ਪਾਸੇ ਲੱਤਾਂ ਕਰਕੇ। ਹੁਣ ਜ ਹੁਣ ਜਥੇਦਾਰ ਨੇ ਉਸ ਨੂੰ ਮੋਢਿਆਂ ਤੇ ਬਿਠਾ ਲਿਆ ਅਤੇ ਚੱਲ ਪਿਆ। ਜਥੇਦਾਰ ਨੂੰ ਹੌਲੀ ਹੌਲੀ ਤੁਰਦਿਆਂ ਦੇਖ ਕੇ ਸੰਗਤ ਉਸ ਨੂੰ ਕਹਿਣ ਲੱਗੀ ਕਿ ਤੂੰ ਬਹੁਤ ਹੌਲੀ ਤੁਰਦਾ ਹੈ, ਅਸੀਂ ਸਾਰੀ ਸੰਗਤ ਚੱਲ ਕੇ ਗੁਰੂ ਜੀ ਦੇ ਦਰਸ਼ਨ ਕਰਦੇ ਹਾਂ ਤੇ ਤੂੰ ਆਉਂਦਾ ਰਹੀਂ। ਜਦੋਂ ਸੰਗਤ ਗੋਇੰਦਵਾਲ ਸਾਹਿਬ ਪਹੁੰਚੀ ਤਾਂ ਤੀਸਰੇ ਪਾਤਸ਼ਾਹ ਦੀਵਾਨ ਦੇ ਵਿੱਚ ਬੈਠੇ ਸਨ। ਜਦੋਂ ਸੰਗਤ ਨੇ ਦੀਵਾਨ ਦੇ ਵਿੱਚ ਜਾ ਕੇ ਨਮਸਕਾਰ ਕੀਤੀ ਤੇ ਗੁਰੂ ਜੀ ਦੇ ਦਰਸ਼ਨ ਕਰਨ ਮੂੰਹ ਤਾਂਹ ਚੁੱਕਿਆ ਤਾਂ ਗੁਰੂ ਜੀ ਪਹਿਲਾਂ ਹੀ ਆਸਣ ਤੋਂ ਉੱਠ ਕੇ ਅੰਦਰ ਚਲੇ ਗਏ। ਸੰਗਤ ਨੇ ਬਾਬਾ ਬੁੱਢਾ ਸੰਗਤ ਨੇ ਬਾਬਾ ਬੁੱਢਾ ਜੀ ਦੁਆਰਾ ਤੀਸਰੇ ਪਾਤਸ਼ਾਹ ਪਾਸ ਬੇਨਤੀ ਕੀਤੀ ਕਿ ਅਸੀਂ ਗੁਰੂ ਜੀ ਤੁਹਾਡੇ ਦਰਸ਼ਨ ਕਰਨਾ ਚਾਹੁੰਦੇ ਹਾਂ, ਤਾਂ ਗੁਰੂ ਜੀ ਨੇ ਵੀ ਬਾਬਾ ਬੁੱਢਾ ਜੀ ਨੂੰ ਹੁਕਮ ਕਰ ਦਿੱਤਾ ਕਿ ਜੋ ਸਾਡੇ ਦਰਸ਼ਨ ਕਰਨ ਲਈ ਆ ਰਹੇ ਹਨ ਉਹ ਤਾਂ ਹਾਲੇ ਪਹੁੰਚੇ ਹੀ ਨਹੀਂ, ਉਹ ਤਾਂ ਪਿੱਛੇ ਹੀ ਹਨ। ਜਦੋਂ ਜਥੇਦਾਰ ਨੇ ਲਿਆ ਕੇ ਕੋਹੜੀ ਨੂੰ ਤੀਸਰੇ ਪਾਤਸ਼ਾਹ ਜੀ ਦੇ ਆਸਣ ਦੇ ਕੋਲ ਮੱਥਾ ਟਿਕਾਇਆ ਤਾਂ ਗੁਰੂ ਜੀ ਉਸੇ ਸਮੇਂ ਹੀ ਬਾਹਰ ਆ ਗਏ ਤੇ ਕੋਹੜੀ ਨੂੰ ਦੇਖ ਕੇ ਜਥੇਦਾਰ ਪਾਸੋਂ ਸਾਰੀ ਵਿਥਿਆ ਪੁੱਛੀ। ਉਸਨੇ ਜੋ ਰਸਤੇ ਦੇ ਵਿੱਚ ਬੀਤੀ ਸੀ ਉਹ ਸਾਰੀ ਵਾਰਤਾ ਖੋਲ੍ਹ ਕੇ ਗੁਰੂ ਜੀ ਨੂੰ ਸੁਣਾ ਦਿੱਤੀ। ਹੁਣ ਗੁਰੂ ਜੀ ਬਚਨ ਕਰਨ ਲੱਗੇ ਕਿ ਤੀਰਥ ਪ੍ਰਗਟ ਕਰਨ ਦਾ ਸਮਾਂ ਆ ਗਿਆ ਹੈ, ਇਸ ਨੂੰ ਬਾਉਲੀ ਸਾਹਿਬ ਤੇ ਲੈ ਕੇ ਚੱਲੋ ਅਤੇ ਇਸ਼ਨਾਨ ਕਰਵਾਓ। ਕੋਈ ਵੀ ਉਸ ਨੂੰ ਬਾਉਲੀ ਸਾਹਿਬ ਤੱਕ ਲੈ ਕੇ ਜਾਣ ਦੇ ਲਈ ਤਿਆਰ ਨਹੀਂ ਸੀ। ਫਿਰ ਜਥੇਦਾਰ ਨੇ ਹੀ ਉਸ ਨੂੰ ਚੁੱਕ ਕੇ ਬਾਉਲੀ ਸਾਹਿਬ ਤੱਕ ਪਹੁੰਚਾਇਆ, ਇਸ਼ਨਾਨ ਕਰਵਾਇਆ। ਜਦੋਂ ਕੋਹੜੀ ਦਾ ਇਸ਼ਨਾਨ ਕਰਵਾਇਆ ਗਿਆ ਤਾਂ ਤੁਰੰਤ ਹੀ ਗੁਰੂ ਸਾਹਿਬਾਨ ਦੀ ਸ਼ਕਤੀ ਵਰਤੀ ਤੇ ਉਸ ਕੋਹੜੀ ਦੇ ਸਰੀਰ ਤੋਂ ਸਾਰਾ ਹੀ ਕੋਹੜ ਦੂਰ ਹੋ ਗਿਆ, ਸਰੀਰ ਨਿਰੋਗ ਹੋ ਗਿਆ। ਗੁਰੂ ਜੀ ਨੇ ਨਵੇਂ ਬਸਤਰ ਪਹਿਨਣ ਦੇ ਲਈ ਦਿੱਤੇ ਤੇ ਖੁਸ਼ ਹੋ ਕੇ ਜਥੇਦਾਰ ਨੂੰ ਬਚਨ ਕਰਨ ਲੱਗੇ ਕਿ ਭਾਈ ਪ੍ਰਧਾਨ ਹੋਵੇ ਤੇ ਐਸਾ ਹੋਵੇ। ਸਾਧ ਸੰਗਤ ਜੀ, ਇਸ ਵੀਡੀਓ ਦਾ ਮਕਸਦ ਵੀ ਇਹੀ ਹੈ ਕਿ ਚਾਹੇ ਪੱਥਰੀ ਹੋਵੇ, ਚਾਹੇ ਐਲਰਜੀ ਹੋਵੇ, ਚਾਹੇ ਕੋਈ ਵੀ ਰੋਗ ਹੋਵੇ, ਗੁਰੂ ਜੀ ਸਾਡੇ ਗੁਰੂ ਜੀ ਸਾਡੇ ਸਮਰੱਥ ਹਨ, ਹਾਜ਼ਰ ਹਨ। ਬਸ ਸੱਚੀ ਭਾਵਨਾ ਹੋਣੀ ਚਾਹੀਦੀ ਹੈ, ਫਿਰ ਭਾਵਨਾ ਹੀ ਦਵਾਈ ਦਾ ਕੰਮ ਕਰਦੀ ਹੈ। ਸਾਧ ਸੰਗਤ ਜੀ, ਭਾਵਨਾ ਰੱਖ ਕੇ ਤੁਸੀਂ ਪੰਜ ਐਤਵਾਰ ਹੀ ਸ਼੍ਰੀ ਹਰਿਮੰਦਰ ਸਾਹਿਬ ਇਸ਼ਨਾਨ ਕਰ ਲਓ ਤਾਂ ਸਾਡੇ ਸਰੀਰ ਦੇ ਸਾਰੇ ਦੁੱਖ ਰੋਗ ਠੀਕ ਹੋ ਜਾਣਗੇ। ਸਾਨੂੰ ਫਿਰ ਕਿਸੇ ਵੀ ਦਵਾਈ ਨੂੰ ਖਾਣ ਦੀ ਜ਼ਰੂਰਤ ਨਹੀਂ ਪਵੇਗੀ। ਸੰਗਤ ਜੀ, ਤੁਸੀਂ ਬਹੁਤ ਸਾਰੇ ਚਮਤਕਾਰ ਵੀ ਹੁੰਦੇ ਹੋਏ ਦੇਖੇ ਹਨ ਤੇ ਸੁਣੇ ਹਨ, ਤੇ ਜੇ ਉਹਨਾਂ ਦੇ ਰੋਗ ਠੀਕ ਹੋ ਸਕਦੇ ਹਨ ਤਾਂ ਸਾਡੇ ਰੋਗ ਕਿਉਂ ਨਹੀਂ ਠੀਕ ਹੋ ਸਕਦੇ? ਇਸ ਲਈ ਸੰਗਤ ਜੀ, ਭਾਵਨਾ ਰੱਖ ਕੇ ਗੁਰੂ ਘਰ ਦੇ ਵਿੱਚ ਇਸ਼ਨਾਨ ਜ਼ਰੂਰ ਕਰਕੇ ਆਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।